ਤੁਸੀਂ ਨਹਿਰ ਦੇ ਵਿੱਚ ਉੱਥੇ ਜਗ੍ਹਾ ਤੇ ਹੋ ਜਾਓ, ਕਿਉਂਕਿ ਹਰੇਕ
ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਸੀਐਮ ਸਿਟੀ ਸੰਗਰੂਰ ਦੇ ਪਿੰਡਾਂ ਚੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨੇੜਲੇ ਪਿੰਡ ਖੜਿਆਲ ਵਿਖੇ ਸੂਲਰ ਘਰਾੜ ਤੋਂ ਨੀਲੋਵਾਲ ਜਾਂਦੀ ਨਹਿਰ 'ਚ 50 ਫੁੱਟ ਚੌੜਾ ਪਾੜ ਪੈਣ ਕਾਰਨ ਕਿਸਾਨਾਂ ਦੀ 1000 ਏਕੜ ਝੋਨੇ ਦੀ ਫਸਲ ਅਤੇ 20 ਏਕੜ ਪੱਕੀ ਮੱਕੀ ਦੀ ਫਸਲ ਪਾਣੀ ਦੇ ਵਿੱਚ ਡੁੱਬ ਗਈ। ਨਹਿਰ ਦੇ ਵਿੱਚ ਪਾੜ ਦੀ ਸੂਚਨਾ ਮਿਲਦਿਆਂ ਹੀ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਪਾੜ ਪੂਰਨ ਦੇ ਲਈ ਰਾਹਤ ਕਾਰਜਾਂ ਦੇ ਵਿੱਚ ਜੁਟ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਾਕ ਮਹਿਲਾ ਚੌਕ ਦੇ 85 ਮੈਂਬਰ ਰਣਜੀਤ ਸਿੰਘ ਇੰਸਾਂ ਅਤੇ ਬਲਦੇਵ ਕ੍ਰਿਸ਼ਨ ਨੇ ਦੱਸਿਆ ਕਿ ਜਦੋਂ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਨੂੰ ਉਕਤ ਨਹਿਰ ਦੇ ਵਿੱਚ ਪਾੜ ਪੈਣ ਬਾਰੇ ਪਤਾ ਲੱਗਾ ਤਾਂ ਵੱਡੀ ਗਿਣਤੀ ਦੇ ਵਿੱਚ ਡੇਰਾ ਸ਼ਰਧਾਲੂ ਆਪ ਮੁਹਾਰੇ ਹੀ ਆਪਦੇ ਕੰਮ ਧੰਦੇ ਛੱਡ ਕੇ ਪਾੜ ਵਾਲੇ ਥਾਂ ਤੇ ਪੁੱਜਣੇ ਸ਼ੁਰੂ ਹੋ ਗਏ ਅਤੇ ਰਾਹਤ ਕਾਰਜਾਂ ਦੇ ਵਿੱਚ ਲੱਗ ਗਏ। ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਸੰਗਰੂਰ ਦੇ ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੇਰਾ ਸੱਚਾ ਸੌਦਾ ਵੱਲੋਂ ਰਾਹਤ ਕਾਰਜ ਕੀਤੇ ਜਾ ਰਹੇ ਹਨ। ਖਬਰ ਲਿਖੇ ਜਾਣ ਤੱਕ ਦੇਰ ਰਾਤ ਤੱਕ ਸੇਵਾਦਾਰ ਡਟੇ ਹੋਏ ਸਨ। ਇਸ ਤੋਂ ਪਹਿਲਾਂ ਕਿਸਾਨ ਜਗਦੀਪ ਸਿੰਘ, ਸੰਦੀਪ ਸਿੰਘ, ਸਤਿਗੁਰੂ ਨੇ ਦੱਸਿਆ ਕਿ ਅੱਜ ਸਵੇਰੇ ਪਿੰਡ ਖੜਿਆਲ ਵਿਖੇ ਇਹ ਨਹਿਰ ਟੁੱਟ ਗਈ। ਉਹਨਾਂ ਨੇ ਦੱਸਿਆ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਸੀ, ਜਿਸ ਕਾਰਨ ਪਾਣੀ ਕਿਸਾਨਾਂ ਦੀ ਝੋਨੇ ਦੀ ਫਸਲ ਵਿੱਚ ਹੁੰਦਾ ਹੋਇਆ ਘਰਾਂ ਤੱਕ ਮਾਰ ਕਰ ਗਿਆ, ਜਿਸ ਕਾਰਨ ਕਿਸਾਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸੰਬੰਧਿਤ ਮਹਿਕਮੇ ਵੱਲੋਂ ਇੱਕ ਹਫ਼ਤੇ ਤੋਂ ਇਸ ਨਹਿਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਛੱਡਿਆ ਹੋਇਆ ਸੀ। ਪਿੰਡ ਵਾਸੀਆਂ ਨੇ ਨਹਿਰੀ ਮਹਿਕਮੇ ਨੂੰ ਨਹਿਰ ਵਿੱਚ ਵੱਧ ਪਾਣੀ ਦੀ ਵੀਡੀਓ ਭੇਜ ਕੇ ਪਾਣੀ ਘੱਟ ਕਰਨ ਦੀ ਬੇਨਤੀ ਵੀ ਕੀਤੀ ਗਈ ਸੀ, ਪਰ ਵਿਭਾਗ ਵੱਲੋਂ ਇਸ ਸੰਬੰਧੀ ਕੋਈ ਸੁਣਵਾਈ ਨਹੀਂ ਕੀਤੀ ਗਈ। ਕਿਸਾਨਾਂ ਨੇ ਦੱਸਿਆ ਕਿ ਇਸ ਨਹਿਰ ਦੀ ਸਾਫ਼ ਸਫਾਈ ਦਾ ਕੰਮ ਵੀ ਬਿਲਕੁਲ ਨਹੀਂ ਹੋਇਆ, ਜਿਸ ਕਰਕੇ ਨਹਿਰੀ ਮਹਿਕਮੇ ਦੀ ਲਾਪਰਵਾਹੀ ਕਾਰਨ ਕਿਸਾਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਣ ਦੇ ਨਾਲ-ਨਾਲ ਕਿਸਾਨਾਂ ਦੇ ਸੋਨੇ ਦੀ ਫਸਲ ਤੋਂ ਵਾਂਝੇ ਰਹਿਣ ਦੀ ਉਮੀਦ ਵੀ ਪ੍ਰਗਟਾਈ ਜਾ ਰਹੀ ਹੈ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਪਿਆਰਾ ਸਿੰਘ ਹੈ ਜੀ, ਪੰਚ ਪਿੰਡ ਖੜਿਆਲ ਤੋਂ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ ਸੱਚ ਕਹੂੰ ਚੈਨਲ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਕਿ ਦੇਸ਼ ਵਿਦੇਸ਼ ਦੇ ਵਿੱਚ ਹਰ ਖਬਰ ਪਹੁੰਚਾਉਂਦੇ ਨੇ ਅਤੇ ਖਾਸ ਕਰਕੇ ਅਸੀਂ ਇੱਥੋਂ ਦੇ ਜੋ ਡੇਰਾ ਪ੍ਰੇਮੀ ਨੇ, ਸੱਚਾ ਸੌਦਾ ਨਾਲ ਜੁੜੇ ਹੋਏ ਨੇ ਜੀ, ਦੋਨੇ ਪੰਚਾਇਤਾਂ ਦੇ ਇੱਕ ਛੋਟੇ ਜਿਹੇ ਸੁਨੇਹੇ ਤੇ ਉਹਨਾਂ ਨੇ ਇਹ ਰਾਹਤ ਕਾਰਜ ਉਰੇ ਚਲਾਇਆ ਜੀ। ਅਤੇ ਜਿਹੜੇ ਆਮ ਕਿਸਾਨ ਭਰਾ ਨੇ ਜੀ, ਸਾਰੇ ਪਿੰਡ ਦੀ ਆਮ ਸੰਗਤ ਆ, ਬਹੁਤ ਹੀ ਸਹਿਯੋਗ ਕਰ ਰਹੇ ਨੇ ਜੀ। ਛੋਟੇ ਵੱਡੇ ਵੀਰ ਬਜ਼ੁਰਗ ਮੇਰੇ ਜਿੰਨਾ ਕੁ ਹੁੰਦਾ ਸਾਰੇ ਇਹ ਰਾਹਤ ਕਾਰਜ ਚੱਲ ਰਿਹਾ ਜੀ ਸਹਿਯੋਗ ਨਾਲ। ਅਤੇ ਸਾਡੀ ਸਰਕਾਰ ਨੂੰ ਇੱਕ ਅਪੀਲ ਆ ਹੱਥ ਬੰਨ੍ਹ ਕੇ ਜੀ ਕਿ ਜੋ ਵੀ ਇੱਥੇ ਲਵੇ ਲਾਉਣੇ ਆਪਣਾ ਹਰਾ ਚਾਰਾ ਫਸਲਾਂ ਬਰਬਾਦ ਹੋਈਆਂ ਨੇ ਜੀ, ਉਹਨਾਂ ਨੂੰ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਇਹ ਦੂਸਰੀ ਤੀਸਰੀ ਵਾਰੀ ਨਹਿਰ ਟੁੱਟ ਚੁੱਕੀ ਹੈ ਜੀ। ਇੱਥੇ ਪ੍ਰਸ਼ਾਸਨ ਧਿਆਨ ਦੇਵੇ ਜੀ ਅਤੇ ਸਰਕਾਰ ਨੂੰ ਬੇਨਤੀ ਆ, ਬਹੁਤ ਫਸਲਾਂ ਬਰਬਾਦ ਹੋ ਗਈਆਂ ਜੀ, ਜੀਰੀਆਂ ਲਾਈਆਂ ਤੀ ਜਿਹੜੀ ਕਿਸਾਨ ਭਰਾਵਾਂ ਨੇ ਜੀਰੀ ਦੀ ਲਵਾਈ ਦੁਬਾਰਾ ਦੇਣੀ ਪਊ ਜੀ ਅਤੇ ਜਿਹੜਾ ਖਰਚਾ ਆਇਆ ਉਹ ਸਾਰਾ ਉਹਨਾਂ ਦੇ ਗਲ ਪੈ ਗਿਆ। ਹਰ ਇੱਕ ਕਿਸਾਨ ਨੂੰ ਮੁਆਵਜ਼ਾ ਮਿਲੇ ਜੀ ਅਤੇ ਸਾਰੀ ਸੰਗਤ ਦਾ ਗ੍ਰਾਮ ਪੰਚਾਇਤ ਖੜਿਆਲ ਅਤੇ ਗ੍ਰਾਮ ਪੰਚਾਇਤ ਚੱਠਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜੀ।
ਕੀ ਨਾਮ ਆ ਜੀ ਆਪਣਾ ਸਰਪੰਚ?
ਆਪਣਾ ਜੀ ਲਾਭ ਸਿੰਘ ਆ ਜੀ, ਸਰਪੰਚ ਪਿੰਡ ਖੜਿਆਲ।
ਇਹਦੇ ਬਾਰੇ ਦੱਸੋ ਜੀ, ਪਹਿਲਾਂ ਤਾਂ ਨਹਿਰ ਕਿੰਨਾ ਕੁ ਪਾੜ ਪਿਆ ਜੀ, ਕਿੰਨਾ ਕੁ ਰਕਬਾ ਜਿਹੜਾ ਹੈਗਾ ਜਿੱਥੇ ਇਹ ਪਾਣੀ?
ਤਕਰੀਬਨ 50 ਕੁ ਫੁੱਟ ਪਾਰ ਪਿਆ ਜੀ। ਤਕਰੀਬਨ ਮਤਲਬ ਸਮਝੋ 800-900 ਏਕੜ ਦੀ ਮਤਲਬ ਫਸਲ ਖਰਾਬ ਹੋ ਚੁੱਕੀ ਹੈ ਜੀ ਇਹਦੇ ਨਾਲ।
ਠੀਕ ਹੈ ਜੀ।
ਅਜੇ ਪਾਣੀ ਚੱਲੀ ਜਾਂਦਾ, ਇਹ ਨਹੀਂ ਪਤਾ ਵੀ ਕੱਲ੍ਹ ਤੱਕ ਕਿੰਨੀ ਹੋਊਗੀ। ਪਰ ਅਸੀਂ ਲੱਗੇ ਹੋਏ ਮਤਲਬ ਜਿੰਨੇ ਵੀ ਸਾਰੇ ਆਪਣੇ ਪ੍ਰੇਮੀ ਭਰਾ ਨੇਗੇ, ਪਿੰਡ ਦੇ ਨੌਜਵਾਨ ਮੁੰਡੇ ਜਿੰਨੇ ਮਤਲਬ ਜੀ ਤੋੜ ਕੇ ਮਿਹਨਤ ਕਰ ਰਹੇ ਨੇ, ਅਸੀਂ ਆਸ ਰੱਖਦੇ ਵੀ ਕੱਲ੍ਹ ਸ਼ਾਮ ਤੱਕ ਮਤਲਬ ਪਾੜ ਪੂਰੇ ਪੂਰੇ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ।
ਹਾਂ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਸਾਰੇ ਪਹਿਲਾਂ ਤਾਂ ਜੀ ਤੁਹਾਡਾ ਸੱਚ ਕਹੂੰ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਡੇ ਨਾਲ ਉਹਦੇ ਨਾਲ ਅਸੀਂ ਸਾਰੇ ਜਿੰਨੇ ਵੀ ਡੇਰਾ ਪ੍ਰੇਮੀ ਇੱਥੇ ਆਏ ਨੇ, ਮਤਲਬ ਬੜੇ ਹੁੰਮ ਹੁਮਾ ਕੇ ਕੰਮ ਕਰ ਰਹੇ, ਅਸੀਂ ਉਹਨਾਂ ਦੇ ਸਾਰੇ ਪੰਚਾਇਤ ਵੱਲੋਂ, ਸਾਰੇ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ, ਧੰਨਵਾਦ।
ਤਾਂ ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ Shah Satnam Ji Green S welfare committee ਦੇ ਸੇਵਾਦਾਰਾਂ ਨੂੰ ਜਿਵੇਂ ਹੀ ਇਸ ਘਟਨਾ ਦੀ ਖਬਰ ਪਤਾ ਲੱਗੀ ਤਾਂ ਉਹ ਆਪਦੇ ਕੰਮ ਧੰਦੇ ਸਭ ਨਿੱਜੀ ਰੁਝੇਵਿਆਂ ਤੋਂ ਫਾਰਿਗ ਹੋ ਕੇ ਘਟਨਾ ਸਥਾਨ ਤੇ ਪਹੁੰਚ ਗਏ ਅਤੇ ਤਸਵੀਰਾਂ ਬਿਆਨ ਕਰ ਰਹੀਆਂ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਲੇਕਿਨ ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਨੇ ਫਿਰ ਸਾਬਿਤ ਕਰ ਦਿੱਤਾ ਹੈ ਕਿ ਕਿਤੇ ਵੀ ਆਪਦਾ ਦੀ ਘੜੀ ਕਿਉਂ ਨਾ ਆ ਜਾਵੇ, ਲੇਕਿਨ ਪਹਿਲੀ ਮੂਹਰਲੀਆਂ ਲਾਈਨਾਂ ਦੇ ਵਿੱਚ ਡੇਰਾ ਸੱਚਾ ਸੌਦਾ ਦੇ ਅਣਥੱਕ ਸੇਵਾਦਾਰ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਵੀ ਅੱਗੇ ਖੜ੍ਹਦੇ ਦਿਖਾਈ ਦਿੰਦੇ ਨੇ। ਤੇ ਉਹੀ ਤਸਵੀਰਾਂ ਸੰਗਰੂਰ ਦੇ ਖੜਿਆਲ ਪਿੰਡ ਤੋਂ ਸਾਹਮਣੇ ਆਈਆਂ, ਜਿੱਥੇ ਕਿ ਤੁਸੀਂ ਪਾਣੀ ਦਾ ਵਹਾਅ ਦੇਖ ਸਕਦੇ ਹੋ ਕਿੰਨਾ ਤੇਜ਼ ਹੈ। ਲੇਕਿਨ ਇਹ ਜਾਂਬਾਜ਼ ਸੇਵਾਦਾਰਾਂ ਨੇ ਰਾਤ 12 ਵਜੇ ਤੱਕ ਵੀ ਇਹ ਸੇਵਾਦਾਰ ਦੇਰ ਰਾਤ ਤੱਕ ਪਾੜ ਪੂਰਨ ਦੇ ਵਿੱਚ ਲੱਗੇ ਰਹੇ। ਸੇਵਾਦਾਰਾਂ ਦੇ ਇਸ ਜਜ਼ਬੇ ਨੂੰ ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਨੇ, ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।
ਅਸੀਂ ਟੱਪਣਾ ਲੈ ਹੋ ਬਾਈ ਜੀ, ਬਹੁਤ ਧੰਨਵਾਦ ਬਾਈ ਸਾਰਿਆਂ ਦਾ। ਤਾਂ ਬਸ ਇੱਕ ਖਿਆਲ ਰੱਖਣਾ ਆਪਾਂ ਨੇ, ਕੋਈ ਸੇਵਾਦਾਰ ਨੂੰ ਮਤਲਬ ਡਿੱਕਾ ਨਾ ਲੱਗੇ ਆਪਣੇ ਕਰਕੇ। ਸੀੜੇ ਬੰਨ ਬੰਨ ਦੇ ਦਿਓ ਬਾਈ ਜੀ, ਗੱਟੇ ਬੰਨਣ ਵਾਲੇ ਬੰਨੀ ਚੱਲੋ, ਜੋ ਬਜ਼ੁਰਗ ਹੋ ਤੁਸੀਂ ਗੱਟੇ ਬੰਨਣ ਦੀ ਸੇਵਾ ਤੇ ਲੱਗ ਜਾਓ, ਗੱਟੇ ਭਰਨ ਦੀ ਸੇਵਾ ਤੇ ਲੱਗ ਜਾਓ, ਗੱਟੇ ਖਾਲੀ ਪਹੁੰਚਾ ਦਿਓ ਜਿੱਥੇ ਭਰਦੇ ਆਪਾਂ। ਜਿਹੜੇ ਗੱਟੇ ਪੈਰਾਂ 'ਚ ਆ ਰਹੇ ਨੇ ਖਾਲੀ ਗੱਟੇ, ਤਾਂ ਬੇਨਤੀ ਹੈ ਇਹਨਾਂ ਨੂੰ ਵੀ ਪਹੁੰਚਾ ਦਿਓ। ਆ ਜਾਓ ਆ ਜਾਓ ਬਾਈ ਜੀ, ਹੋ ਜਾਓ ਕਰਾਂ, ਹੋ ਜਾਓ, ਕਰੋ ਸ਼ੁਰੂ ਕਰਾਂ। ਹੱਥ ਪਾਇਓ ਕਰਾਂ ਪੇਟੀ ਨੂੰ, ਟਪਾ ਦਿਓ ਬਾਈ ਪੇਟੀ ਨੂੰ। ਤਾਂ ਬਿਜਲੀ ਬੋਰਡ ਵੱਲੋਂ ਬਿਜਲੀ ਮਹਿਕਮੇ ਦੇ ਬਾਈ ਵੀ ਪਹੁੰਚੇ ਨੇ, ਤਾਂ ਸਾਰੀ ਹੀ ਟੀਮ ਲੈ ਕੇ ਬਾਈ ਆਪਣੇ।